ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਰਿਸ਼ੀ ਜੀ ਹੈ ਜੀ।
ਕਿਹੜੀ ਜਗ੍ਹਾ ਹੈ ਇਹ?
ਇਹ ਜੀ ਬੂਲਾਬਾੜੀ ਚੌਂਕ ਤੇ ਕੋਲ ਹੈ ਜੀ, Jodhamal road ਤੇ।
ਕਾਹਦੀ ਦੁਕਾਨ ਹੈਗੀ ਹੈ?
ਇਹ ਜੀ ਸਾਰਾ ਹੀ ਆਪਣਾ ਰੈਸਟੋਰੈਂਟ ਹੈ ਵੈਜ ਨੌਨ ਵੈਜ ਦਾ ਨਾ, ਇੱਥੇ ਸਾਰੀਆਂ ਚੀਜ਼ਾਂ ਮਿਲ ਜੂਗੀਆਂ ਤੁਹਾਨੂੰ।
ਕਿਹੜੀ ਚੀਜ਼ ਮਿਲਦੀ ਹੈ?
ਇੰਡੀਅਨ ਹੋ ਗਿਆ, ਚਾਈਨੀਜ਼ ਦੀਆਂ ਵੀ ਹੋ ਗਈਆਂ ਜੀ, ਕੰਟੀਨੈਂਟਲ ਹੋ ਗਿਆ, ਸਾਊਥ ਇੰਡੀਅਨ ਹੋ ਗਿਆ, ਸਾਰਾ ਕੁਝ ਮਿਲ ਜਾਏਗਾ ਜੀ। ਫਾਸਟ ਫੂਡ ਹੋ ਗਿਆ, ਮੇਨ ਕੋਰਸ ਹੋ ਗਿਆ, ਵੈਜ ਚ ਨਾਨ ਵੈਜ ਚ ਸਾਰੀਆਂ ਸਾਰੀਆਂ ਆਪਸ਼ਨ ਮਿਲ ਜੂਗੀ।
ਟਾਈਮਿੰਗ ਇਹਦੀ ਕੀ ਕੀ ਰਹਿਣੀ ਜੀ?
ਭਾਜੀ, ਉਦਾਂ ਤਾਂ ਸਵੇਰੇ ਨਾ 8 ਵਜੇ ਤੋਂ ਆ ਜਾਂਦੇ ਆ ਅਸੀਂ, 9 ਵਜੇ ਤੋਂ ਕੰਮ ਸ਼ੁਰੂ ਹੋ ਜਾਂਦਾ ਹੈ ਤੇ ਰਾਤ ਦੇ 9 ਵਜੇ ਤੱਕ ਇੱਥੇ ਰਹੀਦਾ ਹੈ ਜੀ।
ਤੇ ਸਪੈਸ਼ਲ ਆਰਡਰ ਤੇ ਵੀ ਜੇ ਕਿਸੇ ਨੇ ਸਮਾਨ ਤਿਆਰ ਕਰਵਾਉਣਾ?
ਸਪੈਸ਼ਲ ਆਰਡਰ ਤੇ ਜੋ ਵੀ ਕਿਸੇ ਨੇ ਸਮਾਨ ਤਿਆਰ ਕਰਾਉਣਾ, ਸਾਨੂੰ ਕਾਲ ਕਰ ਦੇਣ ਇੱਕ ਵਾਰੀ, ਆਪਾਂ ਤਿਆਰ ਕਰ ਦਾਂਗੇ। ਜੇ ਹੋਰ ਵੀ ਕਿਸੇ ਨੇ ਪਾਰਟੀ ਪੂਰਟੀ ਦਾ ਕਰਾਉਣਾ, ਵਿਆਹ ਸ਼ਾਦੀਆਂ ਦਾ, ਤਾਂ ਉਹ ਵੀ ਸਾਨੂੰ ਕਹਿ ਸਕਦੇ ਆ, ਸਾਰਾ ਸਮਾਨ ਰੈਡੀ ਹੋ ਜਾਏਗਾ ਉਹਨਾਂ ਦਾ ਜੀ।
ਕੀ ਅਪੀਲ ਕੀ ਕਰਦੇ ਤੁਸੀਂ ਇਲਾਕਾ ਜਿਹੜੇ ਇੱਥੇ ਦੇ ਹੈਗੇ ਆ ਹੁਸ਼ਿਆਰਪੁਰ?
ਅਪੀਲ ਆਹੀ ਆ ਜੀ, ਆਪਣੇ ਭਰਾ ਨੂੰ ਸਪੋਰਟ ਕਰੋ ਤੁਸੀਂ। ਨਵਾਂ ਕੰਮ ਖੋਲ੍ਹਿਆ ਜੀ, ਤੁਹਾਡੀ ਸਪੋਰਟ ਦੀ ਲੋੜ ਆ। ਕੰਮ ਸਾਰਾ ਓਕੇ ਮਿਲੂਗਾ, ਸਾਰਾ ਵਧੀਆ ਮਿਲੂਗਾ ਜੀ। ਜਿੱਦਾਂ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ, ਚੈੱਕ ਕਰ ਲਓ ਆ ਕੇ ਜੀ। ਇੱਕ ਵਾਰੀ ਆ ਕੇ ਦੇਖੋ, ਚੈੱਕ ਕਰੋ, ਵਿਜ਼ਿਟ ਕਰੋ ਸਾਡੇ ਰੈਸਟੋਰੈਂਟ ਨੂੰ, ਤੁਹਾਨੂੰ ਮਜ਼ਾ ਆਏਗਾ ਜੀ, ਸਵਾਦ ਆ ਜਾਏਗਾ ਮੇਰਾ।
ਤੁਸੀਂ ਸਾਰਾ ਚੀਜ਼ ਆਪ ਤਿਆਰ ਕਰਨੀ ਹੈ, ਕੋਈ ਰੈਡੀਮੇਡ ਤਾਂ ਨਹੀਂ ਕੋਈ ਵਰਤਣੀ ਚਾਹੀਦੀ?
ਨਹੀਂ ਜੀ ਨਹੀਂ, ਸਾਰੀਆਂ ਚੀਜ਼ਾਂ ਆਪ ਹੀ ਜੀ।
ਸਰ, ਆਪਣੇ ਰੈਸਟੋਰੈਂਟ ਦੀ ਕੀ ਖਾਸ ਕੀ ਚੀਜ਼ ਹੋਊਗੀ ਫੂਡ ਦੀ?
ਖਾਸ ਇਹ ਹੈ ਜੀ, ਸਾਰਾ ਕੁਝ ਆਪਾਂ ਆਪ ਤਿਆਰ ਕਰੀਦਾ ਹੈ, ਬਾਹਰੋਂ ਕੁਝ ਬਣਿਆ ਬਣਾਇਆ ਨਹੀਂ ਲੈ ਕੇ ਆਈਦਾ, ਮੈਂ ਆਪ ਤਿਆਰ ਕਰਦਾ ਹਾਂ। ਆਪ ਮੈਂ ਸ਼ੈਫ ਹਾਂ ਜੀ, ਬਾਹਰ 5-7 ਸਾਲ ਲਾ ਕੇ ਆਇਆ ਇਸੇ ਲਾਈਨ ਦੇ ਵਿੱਚ ਜੀ, ਤੇ ਹੁਣ ਆਪਣਾ ਖੋਲ੍ਹਿਆ ਕੰਮ ਕਰਕੇ। ਵਧੀਆ ਤਿਆਰ ਕਰੀਦਾ, ਸਾਰਾ ਹੱਥਾਂ ਨਾਲ ਤਿਆਰ ਕਰੀਦਾ ਜੀ, ਆਪ ਤਿਆਰ ਕਰੀਦਾ ਹੈ। ਸਾਰਾ ਕਰ ਲਈਦਾ, ਬਾਹਰਲਾ ਕੰਮ ਵੀ ਕਰ ਲਈਦਾ। ਜੋ ਕਿਸੇ ਨੇ ਖਾਣਾ ਹੋਵੇ ਸਾਨੂੰ ਦੱਸ ਦਵੇ ਇੱਕ ਵਾਰੀ, ਆਪਾਂ ਉਹੀ ਚੀਜ਼ ਬਣਾ ਕੇ ਖਿਲਾ ਦੇਵਾਂਗੇ।
ਕੋਈ ਦਰਸ਼ਕਾਂ ਨੂੰ ਦੱਸੂਗੇ ਸਪੈਸ਼ਲ ਆਈਟਮ ਜਿਹੜੀ ਤੁਹਾਡੇ?
ਸਪੈਸ਼ਲ ਇਦਾਂ ਆ ਜੀ, ਸਾਡਾ ਨਾਨ ਵੈਜ ਟਰਾਈ ਕਰੋ, ਚਿਕਨ ਕਰੀ ਬਣਾਈ ਦੀ ਹੈ ਜੀ, ਬਿਲਕੁਲ ਐ ਘਰ ਵਾਂਗ ਵਧੀਆ ਤਰੀਕੇ ਨਾਲ, ਉਹ ਖਾ ਕੇ ਦੇਖੋ ਜੀ ਤੁਸੀਂ।
ਫੋਨ ਨੰਬਰ ਕੀ ਹੈ ਜੀ?
ਫੋਨ ਹੈਗਾ ਜੀ ਆਪਣਾ 8091401476, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।